ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਅੰਡੇਮਾਨ ਟਾਪੂ ਦੀ ਜੋ ਧਰਤੀ ਹੈ, ਉੱਥੇ ਜੋ ਕਾਲੇ ਪਾਣੀ ਦੀ ਜੇਲ੍ਹ ਹੈ, ਜਿਸ ਨੂੰ ਜੋ ਸੈਲੂਲਰ ਜੇਲ੍ਹ ਵੀ ਆਂਹਦੇ ਨੇ, ਉੱਥੇ ਪਹੁੰਚੇ ਹਾਂ ਪੋਰਟ ਬਲੇਅਰ ਸ਼ਹਿਰ ਦੇ ਵਿੱਚ। ਤੇ ਇੱਥੇ ਜੋ ਇਹ ਕਾਲੇ ਪਾਣੀ ਦੀ ਜੇਲ੍ਹ ਹੈ, ਪਿਛਲੇ 100 ਸਾਲਾਂ ਦੇ ਵਿੱਚ 1920-30 ਤੋਂ ਲੈ ਕੇ ਜੋ ਉਸ ਸਮੇਂ ਦੇ ਗਦਰੀ ਬਾਬੇ ਹੁੰਦੇ ਸੀ, ਜੋ ਬੱਬਰ ਅਕਾਲੀ ਸੀ, ਜਿਵੇਂ ਬਾਬਾ ਸੋਹਣ ਸਿੰਘ ਭਖਣਾ, ਬਾਬਾ ਭਾਨ ਸਿੰਘ, ਦੀਵਾਨ ਸਿੰਘ ਕਾਲੇ ਪਾਣੀ, ਮਾਸਟਰ ਛਤਰ ਸਿੰਘ, ਉਹਨਾਂ ਨੇ ਇੱਥੇ ਜੇਲ੍ਹਾਂ ਕੱਟੀਆਂ ਨੇ। ਤੇ ਉਸ ਸਮੇਂ ਦੇ ਜੋ ਇੰਡੀਅਨ ਫਰੀਡਮ ਸਟਰਗਲ ਦੇ ਜਿਹੜੇ ਸੁਤੰਤਰਤਾ ਸੰਗਰਾਮੀ ਰਹੇ ਨੇ, ਜਿਵੇਂ ਕਿ ਜੋ ਬਟੁਕੇਸ਼ਵਰ ਦੱਤ ਹੋ ਗਏ, ਜੋ ਯੋਗਿੰਦਰ ਸ਼ੁਕਲਾ ਹੋ ਗਏ, ਜੋ ਸ਼ੇਰ ਅਲੀ ਅਫਰੀਦੀ ਹੋ ਗਏ, ਜਿਨ੍ਹਾਂ ਬਾਰੇ ਇਹ ਗੱਲ ਵੀ ਮਸ਼ਹੂਰ ਹੈ ਵੀ ਜਿਨ੍ਹਾਂ ਨੇ ਉਸ ਸਮੇਂ ਦੇ ਹਿੰਦੁਸਤਾਨ ਦੇ ਜੋ ਵਾਇਸਰਾਏ ਸਨ ਲਾਰਡ ਮਾਇਓ, ਉਹਨਾਂ ਨੂੰ ਮਾਰ ਮੁਕਾਇਆ ਸੀ ਇਸ ਜੇਲ੍ਹ ਦੇ ਵਿੱਚ। ਤੇ ਉਹਨਾਂ ਨੇ ਵੀ ਇੱਥੇ ਫਜ਼ਲ ਉਲ ਹੱਕ ਵਰਗਿਆਂ ਨੇ ਵੀ ਜੋ 1935-40 ਤੋਂ ਪਹਿਲਾਂ ਇੱਥੇ ਜੇਲ੍ਹਾਂ ਕੱਟੀਆਂ ਨੇ। ਤੇ ਇੱਥੇ ਪਹੁੰਚ ਕੇ ਜ਼ਿਹਨ ਦੇ ਵਿੱਚ ਇੱਕ ਗੱਲ ਆਈ ਕਿ ਜੋ ਇਸ ਸਮੇਂ ਦੇ ਅਸਲ ਅਕਾਲੀ ਨੇ, ਜੋ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ 9 ਸਾਥੀ ਨੇ, ਜਿਹੜੇ ਇਸ ਸਮੇਂ ਜੋ ਕਾਲੇ ਪਾਣੀ ਦੀ ਜੇਲ੍ਹ ਹੈ, ਪੰਜਾਬ ਤੋਂ 3200 ਕਿਲੋਮੀਟਰ ਦੂਰ ਡਿਬਰੂਗੜ੍ਹ ਧਰਤੀ ਤੇ ਕੱਟ ਰਹੇ ਨੇ। ਭਾਈ ਅਮ੍ਰਿਤਪਾਲ ਸਿੰਘ, ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਪਪਲਪ੍ਰੀਤ ਸਿੰਘ, ਭਾਈ ਹਰਜੀਤ ਸਿੰਘ, ਸਰਦਾਰ ਦਲਜੀਤ ਸਿੰਘ ਕਲਸੀ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਵਰਿੰਦਰ ਸਿੰਘ ਫੌਜੀ, ਭਾਈ ਗੁਰਿੰਦਰਪਾਲ ਸਿੰਘ ਔਜਲਾ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਜੋ ਇਸ ਸਮੇਂ ਦੇ ਅਸਲ ਅਕਾਲੀ ਨੇ, ਜਿਹੜੇ ਇਸ ਸਮੇਂ ਪੰਜਾਬ ਦੀ ਖਾਤਰ, ਜੋ ਸਿੱਖ ਕੌਮ ਦੀ ਖਾਤਰ, ਜੋ ਕਾਲੇ ਪਾਣੀ ਦੀ ਜੇਲ੍ਹ ਡਿਬਰੂਗੜ੍ਹ ਵਿਖੇ ਜਿਹੜੇ ਜੇਲ੍ਹ ਕੱਟ ਰਹੇ। ਤੇ ਉਹਨਾਂ ਜੇ ਹੁਣ ਆਪਾਂ ਇੱਥੇ ਧਿਆਨ ਨਾਲ ਦੇਖੀਏ ਤਾਂ ਇੱਕ ਪਾਸੇ ਤਾਂ ਉਹ ਨੇ ਜਿਨ੍ਹਾਂ ਨੇ ਪੰਜਾਬ ਨੂੰ ਖਾਧਾ, ਵੱਡੇ ਢਿੱਡਾਂ ਦੇ ਨਾਲ ਜੋ ਬੈਠ ਕੇ ਅੱਗੋਂ ਗੱਲਾਂ ਕਰਦੇ ਨੇ, ਚਿੱਟੀਆਂ, ਨੀਲੀਆਂ ਤੇ ਪੀਲੀਆਂ ਪੱਗਾਂ ਵਾਲੇ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕੋਈ ਮੁਸ਼ੱਕਤ ਨਹੀਂ ਕੀਤੀ, ਕੋਈ ਸੰਘਰਸ਼ ਨਹੀਂ ਕੀਤਾ, ਕੋਈ ਪੰਜਾਬ ਦੇ ਲਈ ਕਿਸੇ ਨੇ ਸੂਈ ਤੱਕ ਨਹੀਂ ਚੁਭੀ ਕਿਸੇ ਨੂੰ, ਤੇ ਉਹ ਅੱਜ ਪੰਜਾਬ ਦੀ ਵਾਗਡੋਰ ਸਾਂਭਣ ਨੂੰ ਫਿਰਦੇ ਨੇ। ਇਤਿਹਾਸ ਗਵਾਹ ਹੈ, ਜਦੋਂ ਕੋਈ ਪੋਲੀਟੀਕਲ ਮੂਵਮੈਂਟ ਚੱਲੀ ਹੈ, ਉਹ ਹਮੇਸ਼ਾ ਸੰਘਰਸ਼ ਤੋਂ ਚੱਲੀ ਹੈ, ਜੇਲ੍ਹ ਕਟੀ ਕਰਨ ਤੋਂ ਬਾਅਦ ਚੱਲੀ ਹੈ। ਤੇ ਇਸ ਸਮੇਂ ਜਿਹੜੇ ਸਾਡੀ ਕੌਮ ਦੇ ਨਾਇਕ ਨੇ, ਸਾਡੇ ਕੌਮ ਦੇ ਯੋਧੇ ਨੇ, 10 ਤਾਂ ਡਿਬਰੂਗੜ੍ਹ ਜੇਲ੍ਹ 'ਚ ਨੇ, 30 ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਆਪਾਂ ਇਹਨਾਂ ਦੇ ਹੱਥ ਪੰਜਾਬ ਦੀ ਵਾਗਡੋਰ ਦਈਏ, ਜਿਵੇਂ ਖਡੂਰ ਸਾਹਿਬ ਵਾਲਿਆਂ ਨੇ ਫਤਵਾ ਸੁਣਾਇਆ ਹੈ, ਤਾਂ ਹੀ ਜਿਹੜਾ ਆਪਣਾ ਪੰਜਾਬ ਦਾ ਕੋਈ ਪਾਰ ਉਤਾਰਾ ਹੋ ਸਕਦਾ ਹੈ, ਜੋ ਪੰਜਾਬ ਫਿਰ ਤੋਂ ਮੈਂ ਕਹੂੰਗਾ ਇਹ ਰੰਗਲਾ ਪੰਜਾਬ ਬਣ ਸਕਦਾ ਹੈ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀਆਂ ਅਰਦਾਸਾਂ ਦਾ ਹੀ ਫਲ ਹੈ ਜੀ।
ਸੱਚੇ ਪਾਤਸ਼ਾਹ ਨੂੰ ਬਾਹਰ ਕੱਢੋ ਕਿਸੇ ਤਰੀਕੇ ਨਾਲ।
ਚਲੋ ਚਲੋ, ਗੁਰੂ ਮਹਾਰਾਜ ਕਰਨਗੇ ਕਿਰਪਾ।
ਮੇਰਾ ਅੱਜ ਦਿਲ ਬਹੁਤ ਖੁਸ਼ ਆ ਵੀਰ ਜੀ ਨੇ ਕਦੋਂ ਆਉਣਾ ਬਾਹਰ?
ਚਲੋ ਹੁਣ ਅਜੇ ਕੋਈ ਡੇਟ ਤੇ ਕੋਈ ਫਿਕਸ ਨਹੀਂ ਹੋਈ, ਹੁਣ ਆਉਣਗੇ ਹੀ ਜਦੋਂ ਇੰਨਾ ਲੋਕਾਂ ਨੇ
ਸਤਿਗੁਰ ਕਿਰਪਾ ਕਰਨਗੇ।
ਅਰਦਾਸਾਂ ਕਰਿਆ ਕਰੋ, ਅਰਦਾਸਾਂ, ਸਤਿਗੁਰ ਕਿਰਪਾ ਕਰੇ।
ਅਸੀਂ ਤਾਂ ਅਰਦਾਸਾਂ ਹੀ ਕਰਦੇ।
ਤੇ ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਅਰਦਾਸ ਬੇਨਤੀ ਕਰਨ ਵਾਸਤੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਖਾਸ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਮੁੱਦਾ ਹੁਣ USA ਦੀ ਪਾਰਲੀਮੈਂਟ ਦੇ ਵਿੱਚ ਪਹੁੰਚ ਗਿਆ ਹੈ, ਵਾਈਟ ਹਾਊਸ ਦੇ ਵਿੱਚ ਪਹੁੰਚ ਗਿਆ, ਜਿੱਥੇ ਕਿ USA ਦੇ ਮਸ਼ਹੂਰ ਵਕੀਲ ਜਸਪ੍ਰੀਤ ਸਿੰਘ, ਜਿਨ੍ਹਾਂ ਨੇ ਕਿ ਪਿਛਲੇ ਦਿਨੀ ਕਿਹਾ ਸੀ ਕਿ ਉਹ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਮੁੱਦਾ USA ਦੇ ਲੀਡਰਾਂ, ਵਾਈਟ ਹਾਊਸ ਅਤੇ ਪਾਰਲੀਮੈਂਟ ਦੇ ਵਿੱਚ ਉਠਾਉਣਗੇ, ਕਿਉਂਕਿ ਉਹਨਾਂ ਦੇ ਕਲਾਇੰਟਸ ਅਤੇ ਪੰਜਾਬ ਤੋਂ ਕਈ ਹੋਰ ਸੁਹਿਰਦ ਲੋਕਾਂ ਨੇ ਇਸ ਬਾਰੇ ਕਿਹਾ ਕਿ ਇਹ ਮੁੱਦਾ USA ਦੇ ਵਿੱਚ ਉਠਾਇਆ ਜਾਵੇ। ਤਾਂ ਆਪਣੇ ਵਾਅਦੇ ਦੇ ਮੁਤਾਬਕ ਐਡਵੋਕੇਟ ਜਸਵੀਰ ਸਿੰਘ ਵਾਈਟ ਹਾਊਸ ਗਏ, ਜਿੱਥੇ ਕਿ ਉਹ USA ਦੇ ਵੱਡੇ ਲੀਡਰਾਂ ਅਤੇ ਹੋਰ ਉੱਘੀਆਂ ਸ਼ਖਸੀਅਤਾਂ ਨੂੰ ਮਿਲੇ ਤੇ ਭਾਈ ਅਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਦੇ ਰਿਲੇਟਡ ਕੁਝ ਡਾਕੂਮੈਂਟ ਉਹਨਾਂ ਦੇ ਨਾਲ ਸਾਂਝੇ ਕੀਤੇ ਤੇ ਇਹ ਤਸਵੀਰਾਂ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਗਈਆਂ। ਤੇ ਨਾਲ ਹੀ ਦੋਸਤੋ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਵਕੀਲ, ਜੋ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਵੀ ਹਨ, ਜਾਣੀ ਕਿ ਇਮਾਨ ਸਿੰਘ ਖਾਰਾ, ਉਹ ਕਾਲੇ ਪਾਣੀ ਦੀ ਜੇਲ੍ਹ ਦੇ ਵਿੱਚ ਪਹੁੰਚੇ, ਜਿੱਥੇ ਪਹੁੰਚ ਕੇ ਕਿ ਉਹਨਾਂ ਨੇ ਇੱਕ ਅਹਿਮ ਗੱਲ ਸ਼ੇਅਰ ਕੀਤੀ ਕਿ ਜਦੋਂ ਪੁਰਾਣੇ ਸਮੇਂ ਦੇ ਵਿੱਚ ਆਜ਼ਾਦੀ ਤੋਂ ਪਹਿਲਾਂ ਅਕਾਲੀ ਜੋ ਸਹੀ ਅਕਾਲੀ ਸਨ, ਉਹ ਅੰਡੇਮਾਨ ਨਿਕੋਬਾਰ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟਦੇ ਸਨ ਤੇ ਉਹਨਾਂ ਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਹੀ ਸਹੀ ਅਕਾਲੀ ਹਨ, ਸੱਚੇ ਅਕਾਲੀ ਹਨ। ਕੀ ਤੁਸੀਂ ਇਮਾਨ ਸਿੰਘ ਖਾਰਾ ਦੀ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ? ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤੇ ਜੇਕਰ ਤੁਹਾਨੂੰ ਇਹਨਾਂ ਦੀਆਂ ਗੱਲਾਂ ਦੇ ਨਾਲ ਸਹਿਮਤੀ ਨਹੀਂ ਹੈ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ। ਉੱਥੇ ਹੀ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਪਿਤਾ ਸਰਦਾਰ ਤਰਸੇਮ ਸਿੰਘ, ਜੋ ਕਿ ਇਸ ਸਮੇਂ ਹਲਕੇ ਦੇ ਵਿੱਚ ਧੰਨਵਾਦੀ ਦੌਰਾ ਵੀ ਕਰ ਰਹੇ ਨੇ, ਜਦੋਂ ਇੱਕ ਪਿੰਡ ਦੇ ਵਿੱਚੋਂ ਗੁਜ਼ਰੇ ਸਨ ਤਾਂ ਇੱਕ ਭੈਣ ਵੱਲੋਂ ਉਹਨਾਂ ਦੀ ਗੱਡੀ ਦਾ ਰਸਤਾ ਰੋਕਿਆ ਗਿਆ ਤੇ ਰੋਕ ਕੇ ਕੁਝ ਦਿਲ ਦੀਆਂ ਗੱਲਾਂ ਕੀਤੀਆਂ ਗਈਆਂ ਤੇ ਪੁੱਛਿਆ ਗਿਆ ਭਾਈ ਅਮ੍ਰਿਤਪਾਲ ਸਿੰਘ ਕਦੋਂ ਰਿਹਾ ਹੋ ਕੇ ਆ ਰਹੇ ਨੇ, ਤਾਂ ਅੱਗੇ ਬਾਪੂ ਤਰਸੇਮ ਸਿੰਘ ਨੇ ਕਿਹਾ ਕਿ ਤੁਸੀਂ ਅਰਦਾਸ ਬੇਨਤੀਆਂ ਕਰੋ, ਹਾਲੇ ਪੱਕੀ ਤਰੀਕ ਤਾਂ ਨਹੀਂ ਆਈ, ਪਰ ਜਲਦੀ ਉਹ ਰਿਹਾ ਹੋ ਜਾਣਗੇ। ਕੀ ਕਹਿਣਾ ਤੁਹਾਡੇ ਇਸ ਬਾਰੇ, ਉਹ ਵੀ ਜ਼ਰੂਰ ਕਮੈਂਟ ਕਰਨਾ। ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕੁਝ ਖਾਸ ਵੀਡੀਓਜ਼। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।
ਤੁਹਾਡੀਆਂ ਅਰਦਾਸਾਂ ਦਾ ਹੀ ਫਲ ਹੈ ਜੀ।
ਸੱਚੇ ਪਾਤਸ਼ਾਹ ਨੂੰ ਬਾਹਰ ਕੱਢੋ ਕਿਸੇ ਤਰੀਕੇ ਨਾਲ।
ਚਲੋ ਚਲੋ, ਗੁਰੂ ਮਹਾਰਾਜ ਕਰਨਗੇ ਕਿਰਪਾ।
ਮੇਰਾ ਅੱਜ ਦਿਲ ਬਹੁਤ ਖੁਸ਼ ਆ ਵੀਰ ਜੀ ਨੇ ਕਦੋਂ ਆਉਣਾ ਬਾਹਰ?
ਚਲੋ ਹੁਣ ਅਜੇ ਕੋਈ ਡੇਟ ਤੇ ਕੋਈ ਫਿਕਸ ਨਹੀਂ ਹੋਈ, ਹੁਣ ਆਉਣਗੇ ਹੀ ਜਦੋਂ ਇੰਨਾ ਲੋਕਾਂ ਨੇ
ਸਤਿਗੁਰ ਕਿਰਪਾ ਕਰਨਗੇ।
ਅਰਦਾਸਾਂ ਕਰਿਆ ਕਰੋ, ਅਰਦਾਸਾਂ, ਸਤਿਗੁਰ ਕਿਰਪਾ ਕਰੇ।
ਅਸੀਂ ਤਾਂ ਅਰਦਾਸਾਂ ਹੀ ਕਰਦੇ।
ਤੇ ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਅਰਦਾਸ ਬੇਨਤੀ ਕਰਨ ਵਾਸਤੇ।
ਤੁਹਾਡੀਆਂ ਅਰਦਾਸਾਂ ਦਾ ਹੀ ਫਲ ਹੈ ਜੀ।
ਮਹਾਰਾਜ ਸੱਚੇ ਪਾਤਸ਼ਾਹ ਨੂੰ ਬਾਹਰ ਕੱਢੋ ਕਿਸੇ ਤਰੀਕੇ ਨਾਲ।
ਚਲੋ ਚਲੋ, ਗੁਰੂ ਮਹਾਰਾਜ ਕਰਨਗੇ ਕਿਰਪਾ।
ਮੇਰਾ ਅੱਜ ਦਿਲ ਬਹੁਤ ਖੁਸ਼ ਆ ਵੀਰ ਜੀ ਨੇ ਕਦੋਂ ਆਉਣਾ ਬਾਹਰ?
ਤੇ ਚਲੋ ਬਹੁਤ ਹੁਣ ਅਜੇ ਕੋਈ ਡੇਟ ਤੇ ਕੋਈ ਫਿਕਸ ਨਹੀਂ ਹੋਈ, ਹੁਣ ਆਉਣਗੇ ਹੀ ਜਦੋਂ ਇੰਨਾ ਲੋਕਾਂ ਨੇ ਇੰਨਾ ਕਰੀ
ਸਤਿਗੁਰ ਕਿਰਪਾ ਕਰਨਗੇ ਮਹਾਰਾਜ।
ਅਰਦਾਸਾਂ ਕਰਿਆ ਕਰੋ, ਅਰਦਾਸਾਂ,
ਹਾਂ।
ਹਾਂਜੀ, ਅਸੀਂ ਤਾਂ ਅਰਦਾਸਾਂ ਹੀ ਕਰਦੇ ਹਾਂ।
ਸਤਿਗੁਰ ਕਿਰਪਾ ਕਰੇ।
ਤੇ ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਅਰਦਾਸ ਬੇਨਤੀ ਕਰਨ ਵਾਸਤੇ।
ਤੁਹਾਡਾ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਥੇ ਅੰਡੇਮਾਨ ਟਾਪੂ ਦੀ ਜੋ ਧਰਤੀ ਹੈ, ਉੱਥੇ ਜੋ ਕਾਲੇ ਪਾਣੀ ਦੀ ਜੇਲ੍ਹ ਹੈ, ਜਿਸ ਨੂੰ ਜੋ ਸੈਲੂਲਰ ਜੇਲ੍ਹ ਵੀ ਆਂਦੇ ਨੇ, ਉੱਥੇ ਪਹੁੰਚੇ ਆ ਪੋਰਟ ਬਲੇਅਰ ਸ਼ਹਿਰ ਦੇ ਵਿੱਚ। ਤੇ ਇੱਥੇ ਜੋ ਇਹ ਕਾਲੇ ਪਾਣੀ ਦੀ ਜੇਲ੍ਹ ਹੈ, ਪਿਛਲੇ 100 ਸਾਲਾਂ ਦੇ ਵਿੱਚ 1920-30 ਤੋਂ ਲੈ ਕੇ ਜੋ ਉਸ ਸਮੇਂ ਦੇ ਗਦਰੀ ਬਾਬੇ ਹੁੰਦੇ ਸੀ, ਜੋ ਬੱਬਰ ਅਕਾਲੀ ਸੀ, ਜਿਵੇਂ ਬਾਬਾ ਸੋਹਣ ਸਿੰਘ ਭਖਣਾ, ਬਾਬਾ ਭਾਨ ਸਿੰਘ, ਦੀਵਾਨ ਸਿੰਘ ਕਾਲੇ ਪਾਣੀ, ਮਾਸਟਰ ਛਤਰ ਸਿੰਘ, ਉਹਨਾਂ ਨੇ ਇੱਥੇ ਜੇਲ੍ਹਾਂ ਕੱਟੀਆਂ ਨੇ। ਤੇ ਉਸ ਸਮੇਂ ਦੇ ਜੋ ਇੰਡੀਅਨ ਫਰੀਡਮ ਸਟਰਗਲ ਦੇ ਜਿਹੜੇ ਸੁਤੰਤਰਤਾ ਸੰਗਰਾਮੀ ਰਹੇ ਨੇ, ਜਿਵੇਂ ਕਿ ਜੋ ਬਟੁਕੇਸ਼ਵਰ ਦੱਤ ਹੋ ਗਏ, ਜੋ ਯੋਗਿੰਦਰ ਸ਼ੁਕਲਾ ਹੋ ਗਏ, ਜੋ ਸ਼ੇਰ ਅਲੀ ਅਫਰੀਦੀ ਹੋ ਗਏ, ਜਿਨ੍ਹਾਂ ਬਾਰੇ ਇਹ ਗੱਲ ਵੀ ਮਸ਼ਹੂਰ ਹੈ ਵੀ ਜਿਨ੍ਹਾਂ ਨੇ ਉਸ ਸਮੇਂ ਦੇ ਹਿੰਦੁਸਤਾਨ ਦੇ ਜੋ ਵਾਇਸਰਾਏ ਸਨ ਲਾਰਡ ਮਾਇਓ, ਉਹਨਾਂ ਨੂੰ ਮਾਰ ਮੁਕਾਇਆ ਸੀ ਇਸ ਜੇਲ੍ਹ ਦੇ ਵਿੱਚ। ਤੇ ਉਹਨਾਂ ਨੇ ਵੀ ਇੱਥੇ ਫਜ਼ਲ ਉਲ ਹੱਕ ਵਰਗਿਆਂ ਨੇ ਵੀ ਜੋ 1935-40 ਤੋਂ ਪਹਿਲਾਂ ਇੱਥੇ ਜੇਲ੍ਹਾਂ ਕੱਟੀਆਂ ਨੇ। ਤੇ ਇੱਥੇ ਪਹੁੰਚ ਕੇ ਜ਼ਿਹਨ ਦੇ ਵਿੱਚ ਇੱਕ ਗੱਲ ਆਈ ਕਿ ਜੋ ਇਸ ਸਮੇਂ ਦੇ ਅਸਲ ਅਕਾਲੀ ਨੇ, ਜੋ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ 9 ਸਾਥੀ ਨੇ, ਜਿਹੜੇ ਇਸ ਸਮੇਂ ਜੋ ਕਾਲੇ ਪਾਣੀ ਦੀ ਜੇਲ੍ਹ ਹੈ ਪੰਜਾਬ ਤੋਂ 3200 ਕਿਲੋਮੀਟਰ ਦੂਰ ਡਿਬਰੂਗੜ੍ਹ ਧਰਤੀ ਤੇ ਕੱਟ ਰਹੇ ਨੇ, ਭਾਈ ਅਮ੍ਰਿਤਪਾਲ ਸਿੰਘ, ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਪਪਲਪ੍ਰੀਤ ਸਿੰਘ, ਭਾਈ ਹਰਜੀਤ ਸਿੰਘ, ਸਰਦਾਰ ਦਲਜੀਤ ਸਿੰਘ ਕਲਸੀ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਵਰਿੰਦਰ ਸਿੰਘ ਫੌਜੀ, ਭਾਈ ਗੁਰਿੰਦਰਪਾਲ ਸਿੰਘ ਔਜਲਾ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਜੋ ਇਸ ਸਮੇਂ ਦੇ ਅਸਲ ਅਕਾਲੀ ਨੇ, ਜਿਹੜੇ ਇਸ ਸਮੇਂ ਪੰਜਾਬ ਦੀ ਖਾਤਰ, ਜੋ ਸਿੱਖ ਕੌਮ ਦੀ ਖਾਤਰ ਜੋ ਕਾਲੇ ਪਾਣੀ ਦੀ ਜੇਲ੍ਹ ਡਿਬਰੂਗੜ੍ਹ ਵਿਖੇ ਜਿਹੜੇ ਜੇਲ੍ਹ ਕੱਟ ਰਹੇ। ਤੇ ਉਹਨਾਂ ਜੇ ਹੁਣ ਆਪਾਂ ਇੱਥੇ ਧਿਆਨ ਨਾਲ ਦੇਖੀਏ ਤਾਂ ਇੱਕ ਪਾਸੇ ਤਾਂ ਉਹ ਨੇ ਜਿਨ੍ਹਾਂ ਨੇ ਪੰਜਾਬ ਨੂੰ ਖਾਧਾ, ਵੱਡੇ ਢਿੱਡਾਂ ਦੇ ਨਾਲ ਜੋ ਬੈਠ ਕੇ ਅੱਗੋਂ ਗੱਲਾਂ ਕਰਦੇ ਨੇ, ਚਿੱਟੀਆਂ ਨੀਲੀਆਂ ਤੇ ਪੀਲੀਆਂ ਪੱਗਾਂ ਵਾਲੇ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਕੋਈ ਮੁਸ਼ੱਕਤ ਨਹੀਂ ਕੀਤੀ, ਕੋਈ ਸੰਘਰਸ਼ ਨਹੀਂ ਕੀਤਾ, ਕੋਈ ਪੰਜਾਬ ਦੇ ਲਈ ਕਿਸੇ ਨੇ ਸੂਈ ਤੱਕ ਨਹੀਂ ਚੁਭੀ ਕਿਸੇ ਨੂੰ, ਤੇ ਉਹ ਅੱਜ ਪੰਜਾਬ ਦੀ ਵਾਗਡੋਰ ਸਾਂਭਣ ਨੂੰ ਫਿਰਦੇ ਨੇ। ਇਤਿਹਾਸ ਗਵਾਹ ਹੈ, ਜਦੋਂ ਕੋਈ ਪੋਲੀਟੀਕਲ ਮੂਵਮੈਂਟ ਚੱਲੀ ਹੈ ਉਹ ਹਮੇਸ਼ਾ ਸੰਘਰਸ਼ ਤੋਂ ਚੱਲੀ ਹੈ, ਜੇਲ੍ਹ ਕਟੀ ਕਰਨ ਤੋਂ ਬਾਅਦ ਚੱਲੀ ਹੈ। ਤੇ ਇਸ ਸਮੇਂ ਜਿਹੜੇ ਸਾਡੀ ਕੌਮ ਦੇ ਨਾਇਕ ਨੇ, ਸਾਡੇ ਕੌਮ ਦੇ ਯੋਧੇ ਨੇ, 10 ਤਾਂ ਡਿਬਰੂਗੜ੍ਹ ਜੇਲ੍ਹ 'ਚ ਨੇ, 30 ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਆਪਾਂ ਇਹਨਾਂ ਦੇ ਹੱਥ ਪੰਜਾਬ ਦੀ ਵਾਗਡੋਰ ਦਈਏ, ਜਿਵੇਂ ਖਡੂਰ ਸਾਹਿਬ ਵਾਲਿਆਂ ਨੇ ਫਤਵਾ ਸੁਣਾਇਆ, ਤਾਂ ਹੀ ਜਿਹੜਾ ਆਪਣਾ ਪੰਜਾਬ ਦਾ ਕੋਈ ਪਾਰ ਉਤਾਰਾ ਹੋ ਸਕਦਾ ਹੈ, ਜੋ ਪੰਜਾਬ ਫਿਰ ਤੋਂ ਮੈਂ ਕਹੂੰਗਾ ਇਹ ਰੰਗਲਾ ਪੰਜਾਬ ਬਣ ਸਕਦਾ ਹੈ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।